ਦੋ ਕੁ ਸ਼ਬਦ ਸਾਰੀ ਸੰਗਤ ਨਾਲ ਸਾਂਝੇ ਕਰਨੇ ਚਾਹਣਾ ਹੈ। ਮੈਂ ਉਹ ਇੰਟਰਵਿਊ ਜਿਹੜੀ ਇੱਕ ਕੀਤੀ ਸੀ, ਉਹ ਮੈਂ ਤਾਂ ਕੀਤੀ ਸੀ ਵੀ ਮੈਨੂੰ ਕਬੱਡੀ ਦੇ ਟੂਰਨਾਮੈਂਟ ਮਿਲਣ ਲੱਗ ਜਾਣ। ਦੁੱਖ ਮਨ ਦੇ ਵਿੱਚ ਬਹੁਤ ਸਮੇਂ ਦਾ ਸੀ, ਪਰ ਮੈਂ ਕਦੇ ਕਿਸੇ ਕੋਲੇ ਜ਼ਾਹਰ ਨਹੀਂ ਕੀਤਾ ਸੀਗਾ। ਸੋ ਕਿਉਂਕਿ ਮੇਰਾ ਬਾਪ ਮੈਨੂੰ ਦੱਸ ਕੇ ਗਿਆ ਸੀ ਵੀ ਪੁੱਤ, ਦੁੱਖ ਜਿੱਡਾ ਮਰਜ਼ੀ ਆ ਜੇ, ਹੌਸਲੇ 'ਚ ਰਹਿਣਾ, ਵਾਹਿਗੁਰੂ ਦੇ ਭਾਣੇ 'ਚ ਰਹਿਣਾ। ਸੋ ਮੈਂ ਵਾਹਿਗੁਰੂ ਦੇ ਭਾਣੇ 'ਚ ਬਹੁਤ ਖੁਸ਼ ਹਾਂ, ਅੱਜ ਵੀ ਹਾਂ ਤੇ ਕੱਲ ਵੀ ਸੀਗਾ। ਸੋ ਉਹ ਵੀਰੇ ਦਾ ਕੈਮਰਾ ਆਨ ਸੀ, ਮੈਂ ਤੇ ਨਾਰਮਲ ਲੌਕ ਖੋਲਿਆ, ਮੈਂ ਦੱਸਿਆ ਵੀ ਬਈ ਮੈਂ ਇਦਾਂ ਘਰੇ ਇਕੱਲਾ ਹੀ ਐ। ਸੋ ਮੈਂ ਕੋਈ ਆਪਣਾ ਦੁੱਖ ਵੀ ਨਹੀਂ ਦੱਸਿਆ ਸੀ, ਪਰ ਬਾਈ ਦੁਨੀਆ ਨੇ ਯਾਰ ਮੈਨੂੰ ਇੰਨਾ ਕੁ ਜ਼ਿਆਦੇ ਪਿਆਰ ਦਿੱਤਾ, ਇੰਨਾ ਕੁ ਜ਼ਿਆਦੇ ਬਈ ਮੈਂ ਯਾਰ ਉਹ ਕਰਜ਼ਾ ਸਾਰੀ ਜ਼ਿੰਦਗੀ ਲਾਹ ਨਹੀਂ ਸਕਦਾ। ਸੋ ਮੈਂ ਤੇ ਸੀਸ ਝੁਕਾ ਕੇ ਤੁਹਾਡੇ ਸਾਰਿਆਂ ਦਾ ਐਡਾ ਕੁ ਧੰਨਵਾਦ ਕਰਦਾ ਬਈ ਮੈਂ ਜਿੰਨੇ ਵਾਰੀ ਵੀ ਧੰਨਵਾਦ ਕਰਾਂ ਉਹ ਥੋੜਾ। ਸੋ ਅੱਜ ਤੁਹਾਡੇ ਪਿਆਰ ਨੇ ਮੈਨੂੰ ਐਂ ਲੱਗਦਾ ਵੀ ਮੇਰਾ ਬਾਪ ਉਹ ਕਿਤੇ ਗਿਆ ਨਹੀਂ, ਉਹ ਅੱਜ ਵੀ ਮੇਰੇ ਨਾਲ ਹੀ ਹੈ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਤਾੜੀ ਯਾਰ ਮੇਰੇ ਬਾਪੂ ਦੇ ਨਾਂ ਤੇ ਮਾਰ ਦਿਓ ਜ਼ੋਰਦਾਰ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਸਾਰਿਆਂ ਦਾ, ਬਹੁਤ ਬਹੁਤ ਪਿਆਰ, ਬਹੁਤ ਬਹੁਤ ਰਿਸਪੈਕਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।